ਸਾਰੀ ਸਿੱਖ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤੇ, ਕਰੋ ਜੀ ਦਰਸ਼ਨ ਗੁਰਦੁਆਰਾ ਝੰਡਾ ਸਾਹਿਬ ਦੇ। ਅੱਜ ਗੁਰਦੁਆਰਾ ਝੰਡਾ ਸਾਹਿਬ ਪਹੁੰਚੇ ਸੀ ਜੀ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅੱਜ ਗੁਰਦੁਆਰਾ ਝੰਡਾ ਸਾਹਿਬ, ਜੋ ਕਿ ਪਿੰਡ ਝੰਡਾ ਕਲਾਂ ਦੇ ਵਿੱਚ ਬਣਿਆ ਹੋਇਆ ਜੀ। ਤੇ ਇਹ ਪਿੰਡ ਆ ਜੋ ਹਰਿਆਣੇ ਦਾ ਲਾਸਟ, ਪੰਜਾਬ ਦਾ ਲਾਸਟ ਵਾਲਾ ਪਿੰਡ ਹੈ ਤੇ ਉਦੋਂ ਅਗਾਂਹ ਹਰਿਆਣਾ ਚੱਲ ਪੈਂਦਾ ਜੀ। ਤੇ ਆਹ ਗੁਰੂ ਘਰ ਆ ਝੰਡਾ ਸਾਹਿਬ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ, ਸ੍ਰੀ ਗੁਰੂ ਦਸਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਇਹ ਗੁਰੂ ਘਰ ਆ। ਤੇ ਗੁਰੂ ਘਰ ਕਾਫੀ ਵੱਡਾ ਜੀ ਤੇ ਬਹੁਤ ਸਫਾਈ ਰੱਖੀ ਗਈ ਹੈ ਗੁਰਦੁਆਰੇ ਦੇ ਵਿੱਚ। ਸੋਹਣਾ ਗੁਰਦੁਆਰਾ ਬਣਿਆ ਪਿਆ। ਤੁਹਾਨੂੰ ਕਰਾਉਣੇ ਆ ਦਰਸ਼ਨ ਤੇ ਨਾਲ ਨਾਲ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਗੁਰੂ ਘਰ ਦਾ। ਤੇ ਆਹ ਦੇਖੋ, ਤੇ ਵੀਰਵਾਰ ਨੂੰ ਇਹ ਹਰ ਵੀਰਵਾਰ ਜੀ ਇੱਥੇ ਇੰਨਾ ਇਕੱਠ ਹੁੰਦਾ ਗਾ, ਮੇਲੇ ਵਾਂਗੂ ਭਰਦਾ ਗਾ। ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਮਾਨਤਾ ਇਸ ਗੁਰੂ ਘਰ ਦੀ ਤੇ ਇੰਨਾ ਇਕੱਠ ਹਰ ਵੀਰਵਾਰ ਹੁੰਦਾ ਜੀ। ਆਹ ਸਰੋਵਰ ਸਾਹਿਬ ਆ, ਕਾਫੀ ਵੱਡਾ ਸਰੋਵਰ ਬਣਿਆ ਹੋਇਆ ਤੇ ਸੰਗਤਾਂ ਇੱਥੇ ਪਹੁੰਚਦੀਆਂ ਹਰ ਵੀਰਵਾਰ। ਆਹ ਅੱਗੇ ਆ ਗਿਆ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਵੀ ਕਾਫੀ ਸੋਹਣਾ ਬਣਿਆ ਹੋਇਆ ਹੈ। ਤੇ ਆਹ ਦਰਬਾਰ ਸਾਹਿਬ ਦੇ ਮੂਹਰੇ ਜੀ ਗੁਰੂ ਘਰ ਦਾ ਇਤਿਹਾਸ ਲਿਖਿਆ ਹੋਇਆ। ਦੇਖੋ, ਪਿੰਡ ਝੰਡਾ ਕਲਾਂ, ਸਾਹਿਬ ਗੁਰੂ ਪਾਤਸ਼ਾਹੀ ਦਸਵੀਂ, ਨਿਹੰਗ ਸਿੰਘਾਂ ਦਾ ਗੁਰਦੁਆਰਾ ਜੀ ਇਹ, ਬੁੱਢਾ ਦਲ ਵਾਲਿਆਂ ਦਾ। ਤੇ ਆਹ ਇਹਦਾ ਇਤਿਹਾਸ ਲਿਖਿਆ ਹੋਇਆ ਪੂਰਾ ਜੀ। ਇੱਥੇ ਕਹਿੰਦੇ ਇੱਕ ਪੀਰ ਹੁੰਦਾ ਸੀ, ਫਕੀਰ ਬੰਦਾ ਜੀ, ਵਲੈਤ ਸ਼ਾਹ। ਤੇ ਉਹ ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਪਣੇ ਤਲਵੰਡੀ ਸਾਹਿਬ ਜੰਗਾਂ ਲੜਦੇ ਹੋਏ ਪਹੁੰਚੇ ਸੀ, ਤਾਂ ਇਹ ਜੋ ਫਕੀਰ ਸੀਗੇ, ਇਹ ਜੋ ਝੰਡਾ ਕਲਾਂ ਤੋਂ ਤਲਵੰਡੀ ਸਾਹਿਬ ਨੂੰ ਰਸਤਾ ਜਾਂਦਾ ਸੀ, ਤਾਂ ਉਸ ਦੇ ਉੱਤੇ ਪਾਣੀ ਵੀ ਛਿੜਕਦੇ ਸੀ ਤੇ ਮਾਂਜਾ ਵੀ ਮਾਰਦੇ ਸੀ। ਤੇ ਜਦੋਂ ਇਹ ਪਿੰਡ ਦੇ ਲੋਕ ਪੁੱਛਦੇ ਸੀ ਤਾਂ ਉਹ ਕਹਿੰਦੇ ਸੀ, ਮੇਰੇ ਵਾਜਾਂ ਵਾਲਾ ਮਾਹੀ ਆ ਰਿਹਾ ਇੱਧਰ ਨੂੰ। ਤਾਂ ਸੋ ਉਹੀ ਗੱਲ, ਪੀਰਾਂ ਪੈਗੰਬਰਾਂ ਨੂੰ, ਗੁਰੂ ਮਹਾਰਾਜਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇੱਥੇ ਪਹੁੰਚੇ ਤੇ ਉਹਨਾਂ ਨੂੰ ਦਰਸ਼ਨ ਦਿੱਤੇ। ਦਰਸ਼ਨ ਦੇ ਕੇ ਇੱਥੇ ਇੱਕ ਖੂਹ ਹੁੰਦਾ ਸੀ, ਖੂਹ ਦਾ ਪਾਣੀ ਖਾਰਾ ਸੀ ਤੇ ਗੁਰੂ ਸਾਹਿਬਾਂ ਦੇ ਬਚਨਾਂ ਨਾਲ ਖੂਹ ਦਾ ਪਾਣੀ ਮਿੱਠਾ ਹੋਇਆ। ਤੋ ਇਹ ਸੀਗਾ ਜੀ ਇਤਿਹਾਸ ਇਸ ਗੁਰੂ ਘਰ ਦਾ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਰਹਿ ਕੇ ਗਏ ਨੇ ਤੇ ਬਚਨ ਬਿਲਾਸ ਹੋਏ ਆਪਸ ਵਿੱਚ। ਤੇ ਸੋ ਇਹ ਬਹੁਤ ਹੀ ਇਤਿਹਾਸਕ ਗੁਰਦੁਆਰਾ। ਕੋਈ ਵੀ ਸੁੱਖ ਹੈ ਜੀ, ਇੱਥੇ ਸੁੱਖੀ ਜਾਂਦੀ ਆ ਤੇ ਪੂਰੀ ਹੁੰਦੀ ਆ। ਆਹ ਜਗ੍ਹਾ ਬਾਬਾ ਵਲੈਤ ਸ਼ਾਹ ਦੀ ਆ, ਤੁਸੀਂ ਦੇਖਦੇ ਹੋ ਇੱਥੇ। ਇੱਥੇ ਮੱਝਾਂ ਲਈ ਦੁੱਧ ਚੜ੍ਹਦਾ ਜੀ। ਇੱਥੇ ਕਿਸੇ ਦੀ ਕੋਈ ਮੱਝ ਬਿਮਾਰ ਆ, ਕੁਛ ਹੈ, ਉਹਦੇ ਲਈ ਤੁਸੀਂ ਕੋਈ ਸੁੱਖ ਵਗੈਰਾ ਸੁੱਖਣੀ ਆ, ਉਹ ਇੱਥੇ ਪੂਰੀ ਹੁੰਦੀ ਹੈ। ਇਹ ਕਿੱਲੀਆਂ ਦਿੰਦੇ ਨੇ ਕਰਕੇ ਜੀ, ਧਾਗੇ ਦਿੰਦੇ ਨੇ, ਕੋਈ ਬਿਮਾਰੀ ਹੈ, ਜੋ ਵੀ ਤੁਹਾਡੀ ਸੁੱਖ ਹੈ, ਇੱਥੇ ਉਹ ਪੂਰੀ ਹੁੰਦੀ ਹੈ।
ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਤਕਲੀਫ ਹੈ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ। ਆਹ ਘੋੜੇ ਰੱਖੇ ਗਏ ਨੇ ਜੀ ਬੁੱਢਾ ਦਲ ਵਾਲਿਆਂ ਦੇ। ਉਹ ਅੱਗੇ ਲੰਗਰ ਆ, ਬਹੁਤ ਹੀ ਵਧੀਆ ਲੰਗਰ ਬਣਾਇਆ ਸੀ। ਆਹ ਲੰਗਰ ਹਾਲ ਨਵਾਂ ਤਿਆਰ ਹੋ ਰਿਹਾ ਜੀ ਅਤੇ ਵਧੀਆ ਕੰਮ ਕਰ ਰਹੇ ਨੇ ਜੀ। ਅਤੇ ਕੰਮ ਚੱਲ ਰਿਹਾ ਗੁਰੂ ਘਰ ਦਾ, ਇੱਟਾਂ ਪਈਆਂ ਨੇ, ਲੰਗਰ ਹਾਲ ਵਗੈਰਾ ਬਣ ਰਹੇ ਨੇ, ਕਾਫੀ ਬਿਲਡਿੰਗ ਹੋਰ ਬਣ ਰਹੀ ਹੈ। ਅਤੇ ਬਾਈ ਆ ਕੇ ਜ਼ਰੂਰ ਦੇਖੋ ਇੱਕ ਵਾਰ, ਬਹੁਤ ਹੀ ਵਧੀਆ ਗੁਰੂ ਘਰ ਹੈ। ਇੰਨਾ ਮੈਂ ਤਾਂ ਪਹਿਲੀ ਵਾਰ ਆਇਆ ਸੀ ਇੱਥੇ, ਬਹੁਤ ਜ਼ਿਆਦਾ ਮਨ ਨੂੰ ਯਾਨੀ ਕਿ ਸਕੂਨ ਮਿਲਿਆ, ਆਨੰਦ ਆ ਗਿਆ ਪੂਰਾ, ਸ਼ਾਂਤ ਮਾਹੌਲ ਵਧੀਆ ਅਤੇ ਬਹੁਤ ਹੀ ਮਨ ਨੂੰ ਸਕੂਨ ਮਿਲਿਆ ਜੀ। ਜੇ ਕਦੇ ਤੁਸੀਂ ਕੋਈ ਵੀ ਬੰਦੇ ਨੇ ਇੱਧਰ ਨੂੰ ਗੇੜਾ ਮਾਰਿਆ ਜੀ, ਅਸਲ ਤਾਂ ਸਪੈਸ਼ਲੀ ਤੁਸੀਂ ਆ ਕੇ ਜਾਓ ਜੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਆ। ਅਤੇ ਇੱਕ ਇੱਥੇ ਹੋਰ ਬਹੁਤ ਵੱਡੀ ਖਾਸੀਅਤ ਇਹ ਹੈ ਜੀ, ਗੁਰੂ ਘਰ ਦੇ ਵਿੱਚ ਹੀ ਉਸ ਪੀਰ ਦੀ ਜਗ੍ਹਾ ਵੀ ਬਣੀ ਹੋਈ ਹੈ ਨਾਲ ਨੀਚੇ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਮੈਂ, ਉਹ ਬਿਲਕੁਲ ਦਰਬਾਰ ਸਾਹਿਬ ਦੇ ਨਾਲ ਹੀ ਪੀਰ ਦੀ ਜਗ੍ਹਾ। ਅਤੇ ਇਹ ਬਹੁਤ ਵਧੀਆ, ਦੇਖੋ ਜੀ ਕਿੰਨਾ ਪਿਆਰ ਸਤਿਕਾਰ ਹੋਊਗਾ ਗੁਰੂਆਂ ਦਾ ਉਹਨਾਂ ਟਾਈਮਾਂ ਦੇ ਵਿੱਚ ਇੱਕ ਮੁਸਲਮਾਨ ਪੀਰ ਨਾਲ। ਅਤੇ ਆਹ ਇੱਥੇ ਅਜਾਇਬ ਘਰ ਦੀ ਤਰ੍ਹਾਂ ਬਣਿਆ ਹੋਇਆ, ਜਿੱਥੇ ਕਿ ਸਾਰੇ ਗੁਰੂਆਂ ਦੀਆਂ, ਪੀਰਾਂ ਦੀਆਂ ਅਤੇ ਆਪਣੇ ਜਿੰਨੇ ਵੀ ਭਗਤ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਵਗੈਰਾ ਲੱਗੀਆਂ ਹੋਈਆਂ ਨੇ। ਇਹ ਤੁਸੀਂ ਦੇਖਿਓ ਸਾਰਾ। ਅਤੇ ਚੱਲ ਰਿਹਾ ਜੀ ਕੰਮ ਇੱਥੇ ਜਿਵੇਂ ਜਿਵੇਂ ਆ ਕਾਫੀ ਲਾ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜ਼ਿਆਦਾ ਖੂਬਸੂਰਤ ਬਣ ਜਾਣਾ ਜੀ। ਜ਼ਰੂਰ ਇੱਕ ਵਾਰ ਜ਼ਰੂਰ ਆਇਓ ਜੀ, ਆਪਣੇ ਗੁਰੂਆਂ ਦਾ ਚਰਨ ਛੋਹ ਪ੍ਰਾਪਤ ਗੁਰੂ ਘਰ ਆ, ਤੋ ਜ਼ਰੂਰ ਆ ਕੇ ਦੇਖਿਓ, ਕਾਫੀ ਮਨ ਨੂੰ ਸ਼ਾਂਤੀ ਮਿਲਦੀ ਹੈ। ਕੋਈ ਵੀ ਤੁਸੀਂ ਸੁੱਖ ਵਗੈਰਾ ਸੁੱਖੋਗੇ, ਤੁਹਾਡੇ ਮਨ ਦੀ ਮੁਰਾਦ ਜ਼ਰੂਰ ਪੂਰੀ ਹੋਵੇਗੀ ਜੀ। ਇਹ ਦੇਖੋ, ਇਹ ਪੂਰਾ ਅਜਾਇਬ ਘਰ ਦੀ ਤਰ੍ਹਾਂ ਬਣਾਇਆ ਹੋਇਆ, ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਾਰੀਆਂ। ਇਹ ਦੇਖੋ ਤੁਸੀਂ, ਅੱਗੇ ਤੁਹਾਨੂੰ ਦਿਖਾਉਣੇ ਆ। ਇਹ ਦੇਖੋ, ਇਹ ਆਟਾ ਗੁੰਨ੍ਹਣ ਵਾਲੀ ਮਸ਼ੀਨ, ਇਹ ਆਟਾ ਗੁੰਨ ਰਹੀ ਹੈ। ਅਤੇ ਇੱਥੇ ਇੱਕ ਹੋਰ ਵੱਖਰੀ ਚੀਜ਼ ਦੇਖਣ ਨੂੰ ਮਿਲੀ ਜੀ। ਆਪਣੇ ਤਾਂ ਦੇਗਾ ਸਾਹਿਬ ਸਾਡੇ ਵੱਲ ਤਾਂ ਦੂਸਰੇ ਤਿਉਹਾਰ ਨਾਲ ਪਿਆ ਗਾ, ਅਤੇ ਇੱਕ ਆਹ ਪਤੀਲੇ ਆ ਵੱਡੇ ਵੱਡੇ, ਇਹਨਾਂ 'ਚ ਲੰਗਰ ਵਗੈਰਾ ਬਣਦਾ। ਇਹ ਦੇਖੋ, ਇਹ ਪਹਿਲੀ ਵਾਰ ਦੇਖਿਆ ਮੈਂ ਤਾਂ ਇਹ ਜੀ, ਇਹ ਆਪਣੇ ਇੱਧਰ ਆ ਪਤੀਲੇ। ਅਤੇ ਬਾਕੀ ਇੱਥੇ ਦੁੱਧ ਵਗੈਰਾ ਚੜ੍ਹਦਾ ਜ਼ਿਆਦਾ, ਜੋ ਵੀ ਬਾਕੀ ਸਰਧਾ ਗੀ, ਹਰ ਪ੍ਰਕਾਰ ਦਾ ਤੁਸੀਂ ਕੁਛ ਵੀ ਚੜ੍ਹਾ ਕੇ ਸੁੱਖ ਸੁੱਖ ਸਕਦੇ ਹੋ। ਬਾਕੀ ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਪੇਜ ਨੂੰ ਕਰ ਲਓ ਫੋਲੋ, ਤਾਂ ਜੋ ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਵਧੀਆ ਵਧੀਆ ਜਗ੍ਹਾਵਾਂ ਹੋਰ ਦਿਖਾ ਸਕੀਏ, ਵੱਧ ਤੋਂ ਵੱਧ ਗੁਰੂ ਘਰਾਂ ਦੇ ਦਰਸ਼ਨ ਕਰਵਾ ਸਕੀਏ। ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।